ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ ਆਪਣੇ ਵਲੋਗ ਦੇ ਵਿੱਚ। ਇਹ ਮਤਲਬ ਵੀ ਪੀਜ਼ੇ ਵਾਲੀ ਦੁਕਾਨ ਹੈ ਇੱਕ, ਆਪਾਂ ਨਾਂ ਨਹੀਂ ਲੈਣਾ ਉਹਦਾ, ਤੇ ਇਹ ਉਹਦੀ ਦੁਕਾਨ ਤੋਂ ਓਵਨ ਆਇਆ ਆਪਣੇ ਕੋਲ ਰਿਪੇਅਰ ਹੋਣ ਵਾਸਤੇ। ਆਪਾਂ ਜਾ ਜਾ ਕੇ ਖਾਂਦੇ ਵੀ ਕਿੰਨੀ ਕੁ ਵਧੀਆ ਤੇ ਕਿੰਨਾ ਕੁ ਸਟੈਂਡਰਡ ਹੋਊਗਾ ਉਹਨਾਂ ਦਾ, ਹਨਾ। ਤੁਹਾਨੂੰ ਮੈਂ ਸਟੈਂਡਰਡ ਚੈੱਕ ਕਰਾਉਣਾ ਇੱਕ। ਇੱਧਰ ਦੇਖੋ, ਆ ਕੋਕਰੋਚਾਂ ਨਾਲ ਭਰਿਆ ਪਿਆ ਜੇ ਓਵਨ ਇਹਨਾਂ ਦਾ, ਠੀਕ ਹੈ ਜੀ। ਇਹਦੇ ਵਿੱਚ ਮਤਲਬ ਵੀ ਬਹੁਤ ਕੋਕਰੋਚ ਆ ਇਹਦੇ ਵਿੱਚ, ਮਤਲਬ ਵੀ ਪੂਰਾ ਹਾਈਜੀਨਿਕ ਦਾ ਭਰਿਆ ਪਿਆ ਮਾਰੇ ਕਾ ਉਹ ਕਾਕਰੋਚ, ਠੀਕ ਹੈ ਜੀ। ਤੇ ਆਹ ਵੇਖੋ, ਆ ਜਿਹੜਾ ਆਪਾਂ ਜਾ ਜਾ ਕੇ ਖਾਂਦੇ ਆ ਨਾ, ਆਪਣਾ ਤੇ ਚਲੋ ਕੰਮ ਆ ਰਿਪੇਅਰ ਦਾ, ਤੇ ਚਲੋ ਤੁਹਾਨੂੰ ਮਤਲਬ ਖਿਆਲ ਰੱਖਣਾ ਚਾਹੀਦਾ ਵਾ। ਤੇ ਇੱਧਰ ਵੇਖ ਲਓ ਓਵਨ ਦਾ ਕੀ ਹਾਲ ਆ। ਮੈਂ ਤੇ ਰੱਬੀ ਡੋਰ ਖੋਲ੍ਹਿਆ ਤੇ ਉਦਾਂ ਕਹਿੰਦੇ ਸਾਡੀ ਸਫਾਈ ਬੜੀ। ਤੇ ਇੱਧਰ ਦੇਖੋ, ਇੱਧਰ ਦੇਖੋ, ਮੰਨਦੇ ਜੇ ਆਹ ਜੇ ਸਫਾਈ। ਮਤਲਬ ਵੀ ਘਰ ਵਿੱਚ ਜਿਹੜੀਆਂ ਚੀਜ਼ਾਂ ਪਈਆਂ ਹੁੰਦੀਆਂ ਨਾ, ਤੇ ਜਾਂ ਵੀਰ ਜੀ ਘਰ ਜਿਹੜੀ ਚੀਜ਼ ਬਣਾ ਲੈਣੀ ਉਹਦੇ ਨਾਲ ਦੀ ਰੀਸ ਨਹੀਂ ਜੇ। ਜਿਹੜੀ ਆਪਾਂ ਬਾਹਰ ਜਾ ਕੇ ਖਾਂਦੇ ਆ, ਉਹਨਾਂ ਨੇ ਕੀ ਪਤਾ ਕਦੋਂ ਦੀ ਸਫਾਈ ਕੀਤੀ ਹੋਣੀ ਆ, ਕਦੋਂ ਦੀ ਨਹੀਂ ਕੀਤੀ ਹੋਣੀ, ਹਨਾ, ਤੇ ਕੀ ਉੱਥੇ ਚੱਲਣ ਦਿਆ ਕੀ ਨਹੀਂ। ਹਾਲਾਂਕਿ ਇਹ ਓਵਨ ਮੇਰੇ ਕੋਲ ਦੂਜੀ ਵਾਰ ਆ ਗਿਆ ਤੇ ਮੈਂ ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਵੀ ਥੋੜ੍ਹਾ ਆਪਣਾ ਖਿਆਲ ਰੱਖੋ, ਇਹਦੇ ਵਿੱਚ ਉਹ ਬਰਗਰ ਵਗੈਰਾ ਸਾਰੇ ਮਤਲਬ ਦਿੰਦੇ ਆ ਗਰਮ ਗਰਮ ਕਰਕੇ, ਤੇ ਕੀ ਗੱਲ ਵੀ ਇਹ ਉਹਦੇ ਵਿੱਚ ਜਾਂਦੇ ਨਾ ਹੋਣਗੇ। ਇੱਧਰ ਦੇਖੋ, ਆਹ ਛੋਟੇ ਛੋਟੇ ਕੰਨ ਜਿਹੜੇ ਆ ਇਹ ਉਹਦੇ ਵਿੱਚ ਜਾਂਦੇ ਨਾ ਹੋਣਗੇ, ਸਾਨੂੰ ਨਹੀਂ ਪਤਾ ਲੱਗਦਾ ਹੋਊਗਾ। ਇੱਧਰ ਵੇਖੋ। ਸੋ ਮੇਰਾ ਵੀਰ ਖਿਆਲ ਰੱਖਿਆ ਕਰੋ, ਬਾਹਰ ਦੀਆਂ ਚੀਜ਼ਾਂ ਨੂੰ ਅਵੋਇਡ ਕਰੋ ਜਿੰਨਾ ਕਰ ਸਕਦੇ ਹੋ, ਠੀਕ ਆ, ਤੇ ਆਪਣੇ ਘਰ ਦੀਆਂ ਚੀਜ਼ਾਂ ਤੁਸੀਂ ਛਕਿਆ ਕਰੋ ਬਸ, ਠੀਕ ਹੈ ਜੀ।
ਆਹ ਵੇਖੋ ਝਾੜਿਆ ਹੁਣ।
ਜੋ ਘਰ ਕਿਹੜੀ ਚੀਜ਼ ਨਹੀਂ ਬਣ ਜਾਂਦੀ, ਹਰ ਇੱਕ ਚੀਜ਼ ਬਣ ਜਾਂਦੀ ਆ, ਬਸ ਉਹ ਥੋੜ੍ਹਾ ਉਹਨੂੰ ਵਧੀਆ ਤਰੀਕੇ ਦੇ ਨਾਲ ਬਣਾਉਣਾ ਸਿੱਖ ਲਓ, ਠੀਕ ਹੈ ਜੀ। ਤੇ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗ ਸਕੇ।
ਬਣਾਉਣਗੇ ਹੁਣ।
ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ thank you so much. ਇੱਧਰ ਦੇਖੋ, ਚਲੋ ਟੇਕ ਕੇਅਰ। ਘਰ ਬਣਾ ਕੇ ਚੀਜ਼ਾਂ ਖਾਓ, ਸਵਸਥ ਰਹੋਗੇ। ਬਾਹਰ ਦੀਆਂ ਚੀਜ਼ਾਂ ਖਾਓਗੇ ਤੇ ਬਿਮਾਰ ਹੋ ਜਾਓਗੇ।